ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪੰਜਾਬ ਦੀ ਇਲੈਕਸ਼ਨਾਂ ਦਾ ਸਮਾਂ ਜਿੱਦਾਂ ਜਿੱਦਾਂ ਹੀ ਨੇੜੇ ਆ ਰਿਹਾ ਹੈ, ਉੱਦਾਂ ਹੀ ਹਰ ਇੱਕ ਰਾਜਨੀਤਿਕ ਪਾਰਟੀ ਦੇ ਨਾਲ ਨਾਲ ਰਾਜਨੀਤਿਕ ਪਾਰਟੀ ਦੇ ਨਾਲ ਜੁੜੇ ਨੇਤਾਵਾਂ ਵੱਲੋਂ ਵੀ ਰਾਜਨੀਤਿਕ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਦੋਸਤੋ, ਕਿਹਾ ਜਾਂਦਾ ਕਿ ਸਿਆਣਾ ਔਰ ਪਰਿਪੱਕ ਨੇਤਾ ਉਹ ਹੁੰਦਾ ਹੈ, ਜਿਹੜਾ ਜੋ ਹਾਲਾਤ ਚੱਲ ਰਹੇ ਨੇ, ਕਿਹਦੀ ਸਰਕਾਰ ਆ ਸਕਦੀ ਹੈ, ਕਿਹਦਾ ਪੱਲਾ ਭਾਰੀ ਹੈ, ਉਸ ਨੂੰ ਦੇਖਦੇ ਹੋਏ ਆਪਣੀ ਰਣਨੀਤੀ ਬਣਾਉਂਦਾ ਹੈ। ਕਿਉਂਕਿ ਉਹਨੂੰ ਕੋਈ ਵੀ ਜਿਹੜਾ ਨੇਤਾ ਰਾਜਨੀਤੀ ਵਿੱਚ ਆ ਰਿਹਾ ਹੈ ਜਾਂ ਆਉਂਦਾ ਹੈ, ਉਹਦੀ ਇੱਕੋ ਹੀ ਉਹਦਾ ਇੱਕ ਮਕਸਦ ਹੁੰਦਾ ਹੈ ਕਿ ਰਾਜਨੀਤੀ ਵਿੱਚ ਆ ਕੇ ਜਿੱਤ ਪ੍ਰਾਪਤ ਕਰਨਾ ਤੇ ਲੋਕਾਂ ਦੀ ਸੇਵਾ ਕਰਨਾ। ਦੋਸਤੋ, ਜੇ ਮੈਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੀ, ਤਾਂ ਪੰਜਾਬ ਦੇ ਜੋ ਹਾਲਾਤ ਜੋ ਦਿਖਾਈ ਦੇ ਰਹੇ ਨੇ, ਉਹਦੇ 'ਚ ਇਹ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਇਸ ਗੱਲ ਨੂੰ ਨੇਤਾ ਵੀ ਜਾਣਦੇ ਨੇ। ਦੋਸਤੋ, ਨੇਤਾ ਵੀ ਜਾਣਦੇ ਇਸ ਗੱਲ ਨੂੰ, ਇਸ ਲਈ ਦੋ ਤਿੰਨ ਰਾਜਪੁਰਾ ਹਲਕੇ ਨਾਲ ਸੰਬੰਧਿਤ ਵਿਰੋਧੀ ਧਿਰ ਦੇ ਨੇਤਾ ਦੀ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨਾਲ ਨੇੜਤਾ ਵੱਧ ਰਹੀ ਹੈ। ਉਹ ਕੁਝ ਵੱਡੇ ਨੇਤਾਵਾਂ ਦੇ ਸੰਪਰਕ ਵਿੱਚ ਨੇ। ਉਹ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋ ਜਾਣ ਜਾਂ ਉਹਨਾਂ ਨੂੰ ਸ਼ਾਮਿਲ ਕਰਵਾਇਆ ਜਾਵੇ। ਪਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਜਦੋਂ ਵੀ ਕੋਈ ਇੱਕ ਵੱਡਾ ਨੇਤਾ ਜਾਂ ਐਮਐਲਏ ਬਣਨ ਦੇ ਲਈ ਇਲੈਕਸ਼ਨ ਲੜਨ ਦੇ ਇੱਛੁਕ ਨੇਤਾ ਜਦੋਂ ਵੀ ਕਿਸੇ ਪਾਰਟੀ ਵਿੱਚ ਸ਼ਾਮਿਲ ਹੋਣਗੇ ਜਾਂ ਹੋਣ ਦੀ ਸੰਭਾਵਨਾ ਹੋਵੇਗੀ, ਤਾਂ ਉਹ ਸਭ ਤੋਂ ਪਹਿਲੇ ਇਹ ਦੇਖਣਗੇ ਕਿ ਉਹਨਾਂ ਨੂੰ ਟਿਕਟ ਮਿਲਣ ਦੀ ਸੰਭਾਵਨਾ ਹੈ ਜਾਂ ਨਹੀਂ ਹੈ। ਦੋਸਤੋ, ਸੂਤਰ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਦੋ ਤਿੰਨ ਨੇਤਾਵਾਂ ਦੀ ਜਿਹੜੀ ਨੇੜਤਾ ਵਧੀ ਹੋਈ ਹੈ, ਉਹ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਚੁੱਕੀਆਂ ਨੇ। ਸੂਤਰ ਇਹ ਦੱਸਦੇ ਨੇ ਕਿ ਪਿਛਲੇ ਕੁਝ ਰਾਜਪੁਰਾ ਦੇ ਹਲਕੇ ਦਾ ਇੱਕ ਜੇ ਹਿਸਾਬ ਕਿਤਾਬ ਲਾਇਆ ਜਾਵੇ, ਤਾਂ ਹਾਈ ਕਮਾਂਡ ਨੂੰ ਇਹ ਨਜ਼ਰ ਆਇਆ ਕਿ ਰਾਜਪੁਰਾ ਹਲਕੇ ਦੇ ਵਿੱਚ ਜੋ ਕੰਮ ਹੋਣਾ ਚਾਹੀਦਾ ਸੀ, ਉਹ ਕੰਮ ਨਹੀਂ ਹੋਇਆ। ਜਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਕੋਲ ਇੱਕ ਬਹੁਤ ਵੱਡਾ ਮੌਕਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੋਈਆਂ, ਉਹਦੇ ਦੂਜੇ ਨੰਬਰ ਤੇ ਰਹੀ ਸੀ। ਪਰ ਸੂਤਰ ਇਹ ਦੱਸਦੇ ਨੇ ਕਿ ਪਿਛਲੇ ਇੱਕ ਡੇਢ ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਕੋਈ ਜ਼ਿਆਦਾ ਗਤੀਵਿਧੀਆਂ ਨਾ ਹੋਣਾ ਪਾਰਟੀ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਪਾਰਟੀ ਨੂੰ ਲੱਗਦਾ ਕਿ ਸਾਡੀ ਇਹ ਜਿਹੜੀ ਸੀਟ ਹੈ, ਉਹ ਸੇਫ ਜ਼ੋਨ ਦੇ ਵਿੱਚ ਹੈ। ਇਸ ਲਈ ਪਾਰਟੀ ਵੀ ਚਾਹੁੰਦੀ ਹੈ ਕਿ ਇਹ ਸੀਟ ਸੇਫ ਜ਼ੋਨ ਵਿੱਚ ਰਹੇ, ਡੇਂਜਰ ਜ਼ੋਨ ਦੇ ਵਿੱਚ ਕਿਸੇ ਤਰ੍ਹਾਂ ਵੀ ਨਾ ਜਾਵੇ। ਇਸ ਲਈ ਭਾਰਤੀ ਜਨਤਾ ਪਾਰਟੀ ਨਾਲ ਜਿਹੜੇ ਦੋ ਤਿੰਨ ਨੇਤਾਵਾਂ ਵੱਲੋਂ ਸੰਪਰਕ ਕੀਤਾ ਜਾ ਰਿਹਾ, ਸੰਪਰਕ ਰੱਖਿਆ ਜਾ ਰਿਹਾ, ਭਾਰਤੀ ਜਨਤਾ ਪਾਰਟੀ ਉਹਦੇ ਉੱਪਰ ਵੀ ਆਤਮ ਚਿੰਤਨ ਕਰ ਰਹੀ ਹੈ।
ਫੀਡਬੈਕ ਲੈ ਰਹੀ ਹੈ, ਸਰਵੇ ਕਰਵਾ ਰਹੀ ਹੈ, ਤਾਂ ਕਿ ਜਿਹੜੇ ਰਾਜਪੁਰਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸੀਟ ਹੈ, ਉਹ ਹਰ ਹੀਲੇ ਦੋ ਹਜ਼ਾਰ ਸਤਾਈ ਵਿੱਚ ਜਿੱਤੀ ਜਾਵੇ। ਵੈਸੇ ਦੇਖਿਆ ਜਾਵੇ ਤਾਂ ਰਾਜਪੁਰਾ ਹਲਕੇ ਦੇ ਵਿੱਚ ਜਗਦੀਸ਼ ਕੁਮਾਰ ਜੱਗਾ, ਜਿਹੜੇ ਪਿਛਲੇ ਵਾਰ ਵੀ ਇਲੈਕਸ਼ਨ ਲੜੇ ਸਨ, ਉਹ ਵੀ ਬਹੁਤ ਮਜ਼ਬੂਤ ਕੈਂਡੀਡੇਟ ਨੇ। ਪਰ ਕਹਿੰਦੇ ਰਾਜਨੀਤੀ ਤੇ ਕ੍ਰਿਕਟ ਦੇ ਵਿੱਚ ਕੁਝ ਵੀ ਇਸ ਤਰ੍ਹਾਂ ਹੋ ਸਕਦਾ ਜਿਹਦੀ ਸੰਭਾਵਨਾ ਵੀ ਨਹੀਂ ਹੁੰਦੀ, ਜਿਹਦੀ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਕਹਿੰਦੇ ਰਾਜਨੀਤੀ ਤੇ ਕ੍ਰਿਕਟ ਸੰਭਾਵਨਾਵਾਂ ਦਾ ਖੇਲ ਹੈ, ਉਹ ਜਦ ਤੱਕ ਰਿਜ਼ਲਟ ਨਾ ਆਵੇ ਇਹ ਚਰਚਾਵਾਂ ਅਤੇ ਸੰਭਾਵਨਾਵਾਂ ਚੱਲਦੀਆਂ ਰਹਿੰਦੀਆਂ ਨੇ। ਦੋਸਤੋ, ਜਿਹੜੇ ਦੋ ਤਿੰਨ ਨੇਤਾ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਵਿੱਚ ਨੇ ਕੁਝ ਨੇਤਾਵਾਂ ਦੇ, ਉਹਨਾਂ ਰਾਜਪੁਰਾ ਹਲਕੇ ਦੇ ਵਿੱਚ ਕਹਿੰਦੇ ਬੜਾ ਜਨਾਧਾਰ ਵੀ ਹੈ। ਉਹਨਾਂ ਦੇ ਜਨਾਧਾਰ ਹੋਣ ਦੇ ਕਰਕੇ ਇਸ ਗੱਲ ਬਾਰੇ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦੇ ਨੇਤਾਵਾਂ ਨੂੰ ਵੀ ਪਤਾ ਹੈ। ਇਸ ਲਈ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਹੀ ਰਾਜਨੀਤੀ ਅੱਗੇ ਵਧੇਗੀ, ਜਿੱਦਾਂ ਜਿੱਦਾਂ ਵੀ ਚੋਣਾਂ ਦਾ ਸਮਾਂ ਨੇੜੇ ਆਏਗਾ, ਜੋ ਹੁਣ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਵਿੱਚ ਨੇ ਕਿ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੁੰਦੇ ਨੇ ਜਾਂ ਨਹੀਂ। ਜੇ ਸ਼ਾਮਿਲ ਹੁੰਦੇ ਨੇ ਤਾਂ ਰਾਜਪੁਰਾ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਇੱਕ ਬਹੁਤ ਵੱਡੀ ਮਜ਼ਬੂਤੀ ਮਿਲੇਗੀ। ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।